ਉਹੀ ਸ਼ਿਕਾਰ ਹੋਣ ਵਾਲਾ, ਫੇਰ ਡਿੱਗਣਾ ਜੀ ਉਹਨੇ। ਜੇ ਹੁਣ ਫੇਰ ਉਹ ਲਾ ਲਓ ਡਿੱਗਦਾ ਵਾ, ਇਹ ਲੰਘਦਾ ਵਾ, ਉਹ ਡਿੱਗ ਗਿਆ ਤੇ ਫੇਰ ਕਿਸੇ ਨਾ ਕਿਸੇ ਦੇ ਉੱਤੇ ਆਉਣਾ ਜੀ। ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਐਕਸੀਡੈਂਟ ਹੋਇਆ, ਕਿੱਦਾਂ ਆਇਆ?
ਜੀ ਆਪਾਂ ਬਟਾਲੇ ਵੱਲੋਂ ਆ ਰਹੇ ਸੀ ਜੀ ਦੁੱਧ ਚੁੱਕ ਕੇ ਆਪਣਾ। ਦੁੱਧ ਚੁੱਕਦੇ ਸਾਰ ਜਦੋਂ ਆਉਂਦੇ ਆਉਂਦੇ ਰਾਹ 'ਚ ਜੀ ਆਹ ਸਫੇਦਾ ਜਿਹੜਾ ਯਕਦਮ ਹੀ ਮਤਲਬ ਕਿ ਜ਼ਮੀਨ ਤੋਂ ਖਿਸਕ ਗਿਆ ਜੇ। ਜ਼ਮੀਨ ਤੋਂ ਖਿਸਕਦੇ ਸਾਰ ਹੀ ਮਤਲਬ ਕਿ ਗੱਡੀ ਤੇ ਆਣ ਵੱਜਾ ਵਾ ਤੇ ਇਹ ਕਰਕੇ ਆਪਣੇ ਇੱਕ ਸਿੰਘ ਦੇ ਵਿੱਚ ਮਤਲਬ ਕਿ ਲੱਤ ਤੇ ਬਹੁਤ ਜ਼ਿਆਦਾ ਸੱਟ ਲੱਗੀ ਹੈ ਜੀ, ਤੇ ਜਿਹੜਾ ਦੂਜਾ ਵਾ ਜੀ ਉਹ ਆਮ ਮਤਲਬ ਕਿ ਬੈਠਾ ਜੇ। ਤੇ ਨਾ ਪ੍ਰਸ਼ਾਸਨ ਅਜੇ ਕੋਈ ਆਇਆ ਜੇ ਤੇ ਨਾ ਹੀ ਕੋਈ ਅਜੇ ਮਤਲਬ ਕਿ ਹੈਲਥ ਡਿਪਾਰਟਮੈਂਟ ਵੱਲੋਂ ਕੋਈ ਮਤਲਬ ਕਿ ਦਿੱਤੀ ਜਾ ਰਹੀ ਕੋਈ ਕਾਰਵਾਈ। ਤੇ ਬਾਕੀ ਆਪਣਾ ਇਹ ਆ ਕਿ ਆਹ ਸਿੰਘ ਹੀ ਆਪਣਾ ਪੰਜਾਹ ਸੱਠ ਦੀ ਸਪੀਡ ਤੇ ਨੋਰਮਲ ਹੀ ਆ ਰਿਹਾ ਹੈ।
ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਪ੍ਰਸ਼ਾਸਨ ਨੂੰ ਤੇ ਭਾਈ ਇਹ ਪਰ ਅਪੀਲ ਕਰਨਾ ਚਾਹੁੰਦੇ ਆ, ਵੇਖੋ ਜੀ ਆਹ ਦੂਜਾ ਡਿੱਗਣ ਵਾਲਾ ਵਾ, ਇਹਨਾਂ ਦੀ ਅਣਗਹਿਲੀ ਕਰਕੇ ਜਿਹੜਾ ਇੱਕ ਜਿਹੜਾ ਡਿੱਗਣ ਵਾਲਾ ਸੀ ਉਹ ਪਹਿਲਾਂ ਡਿੱਗ ਚੁੱਕਿਆ, ਹੁਣ ਦੂਜਾ ਤੇ ਡਿੱਗਣੋਂ ਬਚਾ ਲਓ, ਬਾਕੀ ਵੀ ਤੇ ਵੇਖ ਸਕਦੇ ਹੀ ਆ ਭਾਜੀ ਇਹ।
ਤੇ ਗੱਡੀ ਕੌਣ ਚਲਾ ਰਿਹਾ?
ਗੱਡੀ ਆ ਵੀਰ ਹੁਣੀ ਆਪਣੇ ਚਲਾ ਲਈ।
ਬਾਕੀ ਤੁਹਾਡਾ ਕੋਈ ਫੱਟ ਨਹੀਂ ਹੈ?
ਇੱਕ ਸ- ਇੱਕ ਦੇ ਸੱਟਾਂ ਲੱਗੀਆਂ ਜੀ ਲੱਤਾਂ ਦੇ, ਉਹ ਲੱਤ ਤੇ ਸੱਟ ਲੱਗੀ, ਦੱਬ ਜ਼ਿਆਦਾ ਆਈ, ਉਹਨੂੰ ਸਰਕਾਰੀ ਹਸਪਤਾਲ ਖੜਿਆ ਜੀ।
ਹਾਂਜੀ।
ਭਾਜੀ ਬਾਬਾ।
ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਪਰਮਜੀਤ ਸਿੰਘ ਜੀ।
ਕਿਸ ਤਰ੍ਹਾਂ ਭਾਣਾ ਵਾਪਰਿਆ?
ਇਹ ਭਾਜੀ ਬਟਾਲੇ ਅਮੂਲ ਕੰਪਨੀ ਦੀ ਗੱਡੀ ਹੈ ਜੀ ਤੇ ਪਿੰਡਾਂ ਦੀਆਂ ਅਮੂਲ ਸੁਸਾਇਟੀਆਂ ਤੋਂ ਦੁੱਧ ਲਿਫਟ ਕਰੀਦਾ ਜੀ ਤੇ ਅ, ਅਸੀਂ ਫੈਲਾਬਾਦ ਤੋਂ ਲਿਫਟ ਕਰਕੇ ਦੁੱਧ ਤੇ ਅਸੀਂ ਇੱਧਰ ਆ ਰਹੇ ਜੀ, ਰਹੀਮਾਬਾਦ ਜਾ ਰਹੇ ਸੀ, ਕਲਾਨੌਰ ਰੋਡ ਆ ਜੀ ਇਹ। ਤੇ ਪੰਜਾਹ ਸਪੀਡ ਦੀ ਅਸੀਂ ਪੰਜਾਹ ਕੁ ਸਪੀਡ ਤੇ ਗੱਡੀ ਸੀ ਤੇ ਪਤਾ ਹੀ ਨਹੀਂ ਲੱਗਾ ਕਿਹੜੇ ਵੇਲੇ ਆ ਕੇ ਸਫੈਦਾ ਉੱਤੇ ਡਿੱਗਾ ਜੀ। ਜੀ ਤਿੰਨ ਜਣੇ ਸੀ ਅਸੀਂ ਤੇ ਦੋ ਜਣੇ ਦੇ ਲੱਗੀਆਂ ਜੀ ਸੱਟਾਂ ਤੇ ਬਚਾਅ ਹੋ ਗਿਆ ਜੀ। ਹਾਂਜੀ।